ਦਮੜਾ ਉਸੀ ਕਾ ਜੋ ਖਰਚੇ ਔਰ ਖਾਏ, ਦੇਵੇ ਦਿਲਾਵੇ ਰਜ਼ਾਵੇ ਖੁਦਾਏ। ਸਾਹਿਬ ਕਹਿੰਦੇ ਨੇ ਵੀ ਪੈਸਾ ਉਸੇ ਦਾ ਹੈ ਜੋ ਉਹਨੂੰ ਨਾਲ ਨਾਲ ਖਰਚ ਕਰਦਾ ਰਹਿੰਦਾ ਹੈ ਨਾ, ਤੇ ਜਿੱਥੇ ਲੋੜ ਪਵੇ ਗਰੀਬਾਂ ਦੀ ਵੀ ਮਦਦ ਕਰਦਾ ਹੈ। ਹੁਣ ਪਰਿਵਾਰਾਂ ਨਾਲ ਬਈ ਜੇ ਕਮਾ ਰਹੇ ਹੋ ਤੇ ਨਾਲ ਨਾਲ ਉਹਨੂੰ ਹੰਡਾਓ, ਖਾਓ, ਤੇ ਜੇ ਕਿਤੇ ਜੋੜਦੇ ਹੀ ਰਹੇ। ਕੰਜੂਸ ਜਿਹੜਾ ਬੰਦਾ ਹੁੰਦਾ ਨਾ, ਉਹਦੇ ਲਈ ਗੁਰਬਾਣੀ ਨੇ ਕਿਹਾ, ਸੁਹਾਗਣ ਕਿਰਪਨ ਕੀ ਪੂਤੀ, ਸੇਵਕ ਛਾੜ ਜਗਤ ਸਿਉ ਸੂਤੀ। ਦੇਖੋ, ਸੁਹਾਗਣ ਕਿਹਾ ਮਾਇਆ ਨੂੰ। ਮਾਇਆ ਜੋ ਹੁੰਦੀ ਹੈ ਨਾ, ਕਹਿੰਦੇ ਬਿਲਕੁਲ ਇਉਂ ਹੈ ਜਿਸ ਤਰ੍ਹਾਂ ਸਾਡੀ ਬੇਟੀ ਹੁੰਦੀ ਹੈ ਨਾ, ਅਸੀਂ ਬੇਟੀ ਨੂੰ ਬੜਾ ਸੰਭਾਲ ਸੰਭਾਲ ਕੇ ਰੱਖਦੇ ਹਾਂ, ਲੁਕੋ ਲੁਕੋ ਕੇ ਰੱਖਦੇ ਹਾਂ। ਬੇਟਿਆਂ ਦੀ, ਪੁੱਤਰਾਂ ਦੀ ਇੰਨੀ ਬੰਦਾ ਪਰਵਾਹ ਨਹੀਂ ਕਰਦਾ ਜਿੰਨੀ ਬੇਟੀਆਂ ਦੀ ਕਰਦਾ। ਤੇ ਕਹਿੰਦੇ ਜਦ ਬੇਟੀਆਂ ਨੂੰ ਸੰਭਾਲ ਸੰਭਾਲ ਕੇ ਪੜ੍ਹਾ ਲਿਖਾ ਕੇ ਜਵਾਨ ਕਰ ਦਿੰਦੇ ਆ, ਉਸ ਤੋਂ ਬਾਅਦ ਉਹਨੂੰ ਵਿਆਹ ਦਿੰਦੇ ਆ, ਉਹ ਦੂਜਿਆਂ ਦੇ ਘਰ ਨੂੰ ਜਾ ਕੇ ਸੁੱਖ ਦਿੰਦੀ ਹੈ। ਕਹਿੰਦੇ ਕੰਜੂਸ ਬੰਦੇ ਲਈ ਜਿਹੜੀ ਮਾਇਆ ਹੈ, ਦੌਲਤ ਹੈ, ਇਉਂ ਹੈ, ਉਹ ਕਮਾ ਕਮਾ ਕੇ ਤਿਜੋਰੀ 'ਚ ਲੁਕੋ ਲੁਕੋ ਕੇ ਰੱਖੀ ਜਾਂਦਾ ਹੈ, ਤੇ ਜਦ ਉਹ ਮਾਇਆ ਜਿਹੜੀ ਹੈ, ਇੱਕ ਦਿਨ ਇਹ ਬੰਦਾ ਕੰਜੂਸ ਜਿਹੜਾ ਸੰਸਾਰ ਤੋਂ ਚਲਾ ਜਾਂਦਾ ਹੈ ਤੇ ਉਹ ਦੂਜਿਆਂ ਦੇ ਕੰਮ ਆਉਂਦੀ ਹੈ। ਸੁਹਾਗਣ ਕਿਰਪਨ ਕੀ ਪੂਤੀ, ਸੇਵਕ ਛਾੜ ਜਗਤ ਸਿਉ ਸੂਤੀ। ਇਸ ਕਰਕੇ ਹਮੇਸ਼ਾ ਜੋ ਦੌਲਤ ਕਮਾ ਰਹੇ ਹੋ ਉਹਨੂੰ ਨਾਲ ਨਾਲ ਵਰਤੀ ਜਾਓ। ਬੱਚਿਆਂ ਨੂੰ ਲੈ ਕੇ ਮਹੀਨੇ 'ਚ ਇੱਕ ਜਾਂ ਦੋ ਦਿਨ ਕਿਤੇ ਘੁੰਮਣ ਫਿਰਨ ਜਾਓ, ਆਪਣਾ ਇੰਜੋਏ ਕਰੋ, ਜੀਵਨ ਨੂੰ ਨਾ ਚੰਗੇ ਪਾਸੇ ਲਾਓ, ਤੇ ਕਿਤੇ ਗਰੀਬ ਦੀ ਮਦਦ ਕਰੋ, ਕਿਤੇ ਸੇਵਾ ਹੈ ਤੇ ਉੱਥੇ ਵੀ ਲਾਓ। ਦਮੜਾ ਉਸੀ ਕਾ ਜੋ ਖਰਚੇ ਔਰ ਖਾਏ, ਦੇਵੇ ਦਿਲਾਵੇ ਰਜ਼ਾਵੇ ਖੁਦਾਏ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।